ਆ ਪਰਾਲੀ ਦਾ ਹੱਲ ਨਿਕਲਿਆ ਕੋਈ ਹੁਣ ਤੱਕ?
ਨਹੀਂ ਨਿਕਲਿਆ ਜੀ। ਜਿਹੜੇ ਕੋਈ ਪਈ ਆ ਪਰਾਲੀ, ਹਜ਼ਾਰ ਰੁਪਈਆ ਮੰਗਦੇ ਆ ਮਸ਼ੀਨ ਵਾਲੇ ਕਿੱਲੇ ਦਾ, ਉਹਦਾ ਚੱਕ ਲੈਂਦੇ ਆ, ਜਿਹੜਾ ਨਹੀਂ ਦਿੰਦਾ ਉਹਦੀ ਪਈ। ਪੰਜ ਮਸ਼ੀਨਾਂ ਪਲੇਨ ਜੀ ਤੇ ਦਸ ਹਜ਼ਾਰ ਏਕੜ ਹੈ ਝੋਨਾ।
ਛੋਟੇ ਕੋਲੇ ਕੋਈ ਹੱਲ ਨਹੀਂ, ਨਾਲਾ ਸਾਧਨ ਹੈ। ਉਹਦੇ ਕੋਲੇ ਤਾਂ ਇਕੱਲੀ ਡੱਬੀ ਤੇ ਸੀਖ ਲਈ ਫਿਰਦਾ ਸੜਕ। ਜੇ ਤਾਂ ਸਾਡਾ ਚੱਕ ਲਿਆ ਤਾਂ ਸਾਨੂੰ ਬਿਹਤਰ ਹੈ, ਜੇ ਨਾ ਚੱਕਿਆ ਤਾਂ ਸਾਡੇ ਕੋਲ ਸੀਖ ਹੈ। ਜਦੋਂ ਜਵਾਕਾਂ ਦੇ ਵਾਹਣ ਵਿਹਲੇ ਪਏ, ਸਾਨੂੰ ਤਾਂ ਰੋਟੀ ਨਹੀਂ ਕਿਸੇ ਨੇ ਦੇਣੀ, ਕਹਿੰਦਾ ਭੈਣ ਦੀ।
ਤੇ ਆ ਮੁੱਖ ਮੰਤਰੀ ਨੇ ਲੈਟਰ ਕਢਾਏ ਆ, ਉਹ ਕਹਿੰਦੇ ਜਿਹੜਾ ਅੱਗ ਲਾਊਗਾ ਉਹਦੀ ਪੈਨਸ਼ਨ ਬੰਦ ਕਰ ਦੇਣੀ ਹੈ, ਸਰਕਾਰੀ ਸਹੂਲਤਾਂ ਮਿਲਦੀਆਂ ਉਹ ਵੀ ਬੰਦ ਕਰ ਦੇਣੀਆਂ ਸੀ।
ਕੀ ਹੁਣ ਅਗਲੇ ਦਬਕੇ ਦਾ ਮਾਰਦਾ ਹੀ ਹੈ। ਪਰ
ਜੇ ਪੈਨਸ਼ਨਾਂ ਬੰਦ ਕਰ ਦਿਆਂਗੇ ਤੇ ਕੁਰਸੀ ਟੇਢੀ ਕਰ ਦਿਆਂਗੇ ਫਿਰ।
ਅਸੀਂ ਮਰੇ ਜਮਾ, ਤੈਨੂੰ ਅੰਤ ਵੇਲੇ ਗੱਲ ਦੱਸ, ਸਾਨੂੰ ਤਾਂ ਦਬਕਾ ਮਾਰ ਜਾਂਦਾ ਵੀ ਜੇ ਅੱਗ ਲਾਈ ਪੱਚੀ ਸੌ ਰੁਪਈਆ ਤੁਹਾਨੂੰ ਜੁਰਮਾਨਾ ਪਊਗਾ ਕਿੱਲੇ ਦਾ, ਤੇ ਹੱਥ ਕੜੀ ਲੱਗ ਜੂਗੀ, ਤੇ ਸਾਨੂੰ ਤਾਂ ਕੜੀ ਵਾਲੀਆਂ ਖਾਣੀਆਂ ਪੈਣਗੀਆਂ।
ਅੱਛਾ, ਪਿੱਛੇ ਜਦੋਂ ਸਰਕਾਰ ਦਿੱਲੀ 'ਚ ਸੀਗੀ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਅਸੀਂ ਇੱਕ ਘੋਲ ਬਣਾਇਆ, ਪਰਾਲੀ ਗਲ ਜਾ ਕਰੂ, ਘੋਲ ਮਿਲਿਆ ਤੁਹਾਨੂੰ?
ਨਾ ਨਾ, ਕੁਛ ਨਹੀਂ ਮਿਲਿਆ ਮਲਾਇਆ ਜੀ, ਕੁਛ ਨਹੀਂ ਮਿਲਿਆ ਸਾਨੂੰ।
ਹਾਲੇ ਤਾਂ ਜਿਵੇਂ ਅੱਗ ਲੱਗਣੀ ਸ਼ੁਰੂ ਨਹੀਂ ਹੋਈ, ਪਰ ਉਧਰ ਦਿੱਲੀ 'ਚ ਫੇਰ ਕਹਿੰਦੇ ਆ ਵੀ ਉਹ ਕਰੀ ਜਾਂਦੇ ਆ ਵੀ ਕਿਸਾਨਾਂ ਦਾ ਧੂੰਆਂ ਆ ਗਿਆ ਫੇਰ ਦਿੱਲੀ।
ਚ ਪਾਣੀ ਨਹੀਂ ਗਿਆ ਮਖ ਹੜਾਂ ਦਾ ਪਾਣੀ ਤੇ ਪੰਜਾਬ 'ਚ ਕੋਈ ਘੱਟ ਡੋਬਦੇ ਆ, ਪਰ ਦਿੱਲੀ ਤੇ ਧੂੰਆਂ ਵੱਧ ਜਾਂਦਾ ਕੋਈ।
ਸਰਕਾਰ ਕਹਿੰਦੀ ਬਾਪੂ ਕਿਸਾਨ ਪ੍ਰਦੂਸ਼ਣ ਬੜਾ ਕਰਦੇ ਆ ਅੱਗ ਲਾ ਕੇ।
ਯਾਰ ਉਹਨਾਂ ਦੇ ਫੈਕਟਰੀਆਂ ਦਾ ਹੀ ਜਾਂਦਾ, ਸਾਡੇ ਝੋਨਿਆਂ ਦਾ ਆਉਂਦਾ, ਹੁਣ ਅਸੀਂ ਜਾਈਏ ਕਿੱਧਰ ਨੂੰ ਫਿਰ?
ਹਾਂ,
ਸਾਡੇ ਕੋਲ ਹੱਲ ਹੀ ਹੋਰ ਕੋਈ ਹੀ ਨਹੀਂ। ਇੰਨੀ ਇੰਨੀ ਕਰਕੇ ਬਾਲ ਲਾਂਗੇ ਜੇ ਸਾਨੂੰ ਮਾੜੀ ਖੁੱਲ੍ਹ ਦੇ ਦੇਣ ਤਾਂ।
ਪਰ ਖੁੱਲ੍ਹ ਦੇਣੀ ਨਹੀਂ ਕਹਿੰਦੇ ਯਾਰ।
ਮੈਂ ਗੱਲ ਕਰਕੇ ਇੱਥੇ ਹੱਥ ਕੜੀਆਂ ਲਾ ਕੇ ਤੇ ਕਾਰ ਚ ਪਾ ਲੈਣਾ, ਚਲੋ ਬੈਠੋ, ਚਲੋ ਉੱਥੇ।
ਹਾਂ
ਹੁਣ ਕਰੀਏ ਕੀ, ਮਰੇ ਆ।
ਕਾਰਵਾਈ ਕਰੀ ਜਾਣ ਫਿਰ, ਜਿਹੜਾ ਕਰਨੀ ਉਹਨਾਂ ਨੇ ਕਣਕ, ਸਾਨੂੰ ਕਣਕ ਘਰੇ ਛੱਡ ਜਾਣਾ, ਨਹੀਂ ਅੱਗ ਲਾਉਂਦਾ ਕੋਈ।
ਅਸੀਂ ਨਹੀਂ ਅਗਲੇ ਦੇ ਪਏ ਆ ਵਿਹਲੇ ਵਾਹਣ, ਗਲੀ ਜਾਊਗੀ ਪਾਣੀ ਛੱਡ ਦਿਆ ਕਰਾਂਗੇ, ਝੋਨਾ ਫੇਰ ਲਾ ਦਿਆਂਗੇ, ਸਾਨੂੰ ਖਾਣ ਨੂੰ ਦੇ ਦੇਣ, ਸਾਡੀ ਬਚਤ ਨਾ ਦੇਣ ਸਾਨੂੰ।
ਹਾਂ Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਝੋਨੇ ਦੀ ਫਸਲ ਮੰਡੀ ਦੇ ਵਿੱਚ ਪਈ ਹੈ, ਪਰ ਇਸ ਤੋਂ ਬਾਅਦ ਜਿਹੜੀ ਅਗਲੀ ਮੁਸ਼ਕਲ ਹੈ ਉਹ ਪਰਾਲੀ ਨੂੰ ਲੈ ਕੇ, ਕਿ ਜਿਹੜੀ ਪਰਾਲੀ ਹੈ ਉਹ ਵਾਹਣਾਂ ਦੇ ਵਿੱਚ ਪਈ ਹੈ। ਪਰਾਲੀ ਦਾ ਕੋਈ ਹੱਲ ਹਾਲੇ ਤੱਕ ਨਜ਼ਰ ਨਹੀਂ ਆ ਰਿਹਾ। ਕਿਸਾਨ ਨੇ ਜਿਹੜੇ ਉਹ ਉਡੀਕ ਰਹੇ ਨੇ ਕਿ ਭਾਈ ਕਦੋਂ ਸਾਡੀ ਪਰਾਲੀ ਹੈ ਜਿਹੜੀ ਉਹ ਚੱਕੀ ਜਾਊਗੀ, ਨਹੀਂ ਤਾਂ ਅੱਗ ਹੈ ਜਿਹੜੀ ਉਹ ਲਾਉਣੀ ਪੈਣੀ ਹੈ। ਤੇ ਜੇ ਅੱਗ ਲਾਉਣ ਵਾਲਿਆਂ ਲਈ ਸਰਕਾਰ ਨੇ ਇੱਕ ਨਵਾਂ ਫਰਮਾਨ ਜਾਰੀ ਕੀਤਾ ਕਿ ਭਾਈ ਸਰਕਾਰੀ ਸਹੂਲਤਾਂ ਬੰਦ ਕਰ ਦੇਣੀਆਂ, ਤਾਂ ਕਿਸਾਨਾਂ ਦੇ ਕੋਲੋਂ ਜਾਣਦੇ ਹਾਂ ਕਿ ਕੀ ਸਰਕਾਰ ਨੇ ਕੋਈ ਹੱਲ ਕੱਢ ਕੇ ਦਿੱਤਾ ਪਰਾਲੀ ਦਾ ਜਾਂ ਸਿਰਫ ਜੁਰਮਾਨੇ ਪਾਉਣ ਦੇ ਲਈ ਕਹਿ ਰਹੇ ਆ ਪਰ ਹੱਲ ਕੋਈ ਨਹੀਂ ਦਿੱਤਾ। ਗੱਲਬਾਤ ਬਾਪੂ ਜੀ, ਜਿਵੇਂ ਆਪਾਂ ਝੋਨੇ ਦੀ ਫਸਲ ਤਾਂ ਹੁਣ ਮੰਡੀਆਂ 'ਚ ਆ ਗਈ ਆ, ਪਰ ਅਗਲਾ ਮਸਲਾ ਹੁਣ ਪਰਾਲੀ ਨੂੰ ਲੈ ਕੇ ਆ, ਕੀ ਆ ਪਰਾਲੀ ਦਾ ਹੱਲ ਨਿਕਲਿਆ ਕੋਈ ਹੁਣ ਤੱਕ?
ਹਾਂਜੀ, ਪਰਾਲੀ ਦਾ ਜੀ ਹੁਣ ਨਹੀਂ ਨਿਕਲਿਆ ਜੀ, ਕੋਈ ਮਸਲਾ ਨਹੀਂ ਨਿਕਲਿਆ ਦਾ।
ਹੂੰ
ਜਿਹੜੇ ਕੋਈ ਪਈ ਆ ਪਰਾਲੀ, ਹਜ਼ਾਰ ਰੁਪਈਆ ਮੰਗਦੇ ਆ ਮਸ਼ੀਨ ਵਾਲੇ ਕਿੱਲੇ ਦਾ।
ਕਿੱਲੇ ਦਾ ਹਜ਼ਾਰ ਮੰਗਦੇ ਆ, ਠੀਕ ਹੈ।
ਹਾਂਜੀ, ਉਹਦਾ ਚੱਕ ਲੈਂਦੇ ਆ, ਜਿਹੜਾ ਨਹੀਂ ਦਿੰਦਾ ਉਹਦੀ ਪਈ ਹੈ।
ਹੂੰ ਹੂੰ ਉਹ ਜਿੰਨੇ ਜਿੰਨੇ ਮੰਨ ਲਓ ਜਿੰਨੀ ਜ਼ਮੀਨ ਹੈ ਉਨੀਆਂ ਮਸ਼ੀਨਾਂ ਹੈਗੀਆਂ ਨੇ?
ਪੰਜ ਮਸ਼ੀਨਾਂ ਪਲੇਨ ਜੀ
ਪੰਜ ਮਸ਼ੀਨਾਂ ਤੁਹਾਡੇ ਪਿੰਡ 'ਚ,
ਤੇ ਦਸ ਹਜ਼ਾਰ ਏਕੜ ਹੈ ਝੋਨਾ।
ਦਸ ਹਜ਼ਾਰ ਏਕੜ, ਠੀਕ ਹੈ।
ਹਾਂਜੀ,
ਕਿੱਲੇ ਦਾ ਹਜ਼ਾਰ ਰੁਪਈਆ।
ਹਜ਼ਾਰ ਰੁਪਈਆ ਕਿੱਲਾ।
ਹਾਂ
ਉਹ ਵੇਖੋ ਹੁਣ ਕੀ ਬਣਦਾ ਨਾ।
ਹੂੰ ਹੁਣ ਕਿੰਨੇ ਦਿਨ ਮਤਲਬ ਹੋਰ ਉਡੀਕ ਸਕਦੇ ਹੋ? ਕਿਉਂਕਿ ਕਣਕ ਵੀ ਬੀਜਣੀ ਹੈ ਫਿਰ।
ਹਫ਼ਤਾ ਹੀ ਹੈ ਜੀ, ਹਫ਼ਤਾ ਅਖੀਰ ਤਾਂ ਜੀ।
ਹੂੰ
ਪੰਜ ਤਰੀਕ ਤੋਂ ਬਿਜਾਈ ਸ਼ੁਰੂ ਸ਼ੁਰੂ ਤਾਂ ਹੋਣੀ ਹੋ ਜਾਣੀ ਹੈ ਜੀ, ਇੱਕ ਦੋ ਨੂੰ ਹੀ, ਤੇ ਨਹੀਂ ਪੰਜ ਤੱਕ ਡਿੱਕਣਗੇ ਲੋਕ, ਫਿਰ ਅੱਗ ਲਾਉਣਗੇ।
ਹੂੰ ਹੂੰ ਜੀ, ਅੱਗ ਲਾਉਣਗੇ ਫਿਰ।
ਹਾਂਜੀ,
ਹੂੰ ਪਰ ਅੱਗ ਕਹਿੰਦੇ ਨਾ ਲਾਓ, ਸਰਕਾਰ ਕਹਿੰਦੀ ਹੈ।
ਫਿਰ ਹੱਲ ਕੋਈ ਨਹੀਂ ਇਹਦਾ ਜੀ, ਫਿਰ ਹੱਲ ਕੋਈ ਨਹੀਂ ਇਹਦਾ।
ਹੂੰ ਹੂੰ
ਸਰਕਾਰ ਚੁਕਾ ਦੇ, ਕੋਈ ਹੱਲ ਕਰੇ ਇਹਦਾ।
ਤੁਸੀਂ ਮਿਲੇ ਹੋ ਕਿਸੇ ਨੂੰ ਕਿ ਭਾਈ ਪਰਾਲੀ ਦਾ ਹੱਲ ਕੀਤਾ ਜਾਵੇ, ਜਾਂ ਤੁਹਾਡੇ ਕੋਲੇ ਕੋਈ ਆਇਆ ਹੋਵੇ?
ਨਹੀਂ ਮਿਲੇ ਜੀ, ਨਹੀਂ ਮਿਲੇ ਜੀ, ਨਹੀਂ ਆਇਆ ਕੋਈ ਨਹੀਂ।
ਕੋਈ ਨਹੀਂ ਆਇਆ। ਹੂੰ ਹੁਣ ਮਜਬੂਰਨ ਅੱਗ ਹੀ ਲਾਉਣੀ ਪੈਣੀ ਹੈ ਬਾਅਦ 'ਚ।
ਹਾਂ, ਮਜ਼ਦੂਰੀ ਕਰਨੀ ਪਊਗੀ ਜੀ
ਹੂੰ
ਸਾਡੀ ਖੇਤੀ ਫਿਰ ਇਹੀ ਹੈ ਨਾ,
ਹਫ਼ਤਾ ਤਾਂ। ਹਾਂਜੀ,
ਹਾਂਜੀ
ਸਾਡੀ ਖੇਤੀ ਇਹ ਹੈ, ਸਾਡੇ ਕੋਲ ਹੱਲ ਹੀ ਹੋਰ ਹੋਈ ਨਹੀਂ ਕੋਈ।
ਜੀ।
ਜੇ ਤਾਂ ਸਾਨੂੰ ਹੱਲ ਹੁੰਦਾ ਹੋਵੇ ਤਾਂ ਅਸੀਂ ਕਰ ਲਈਏ।
ਹੂੰ ਜੀ।
ਹੁਣ ਉਹਨਾਂ ਚਿਰ ਬੈਠੇ ਹਾਂ, ਜਦੋਂ ਝੋਨਾ ਤੁਲ ਗਿਆ ਫਿਰ ਕਣਕ ਦਾ ਬੀਜਾਂਗੇ ਕਿਸੇ ਹਾਲਤ ਨਾਲ।
ਹੂੰ
ਮਸ਼ੀਨ ਇੱਕ ਅੱਧੀ ਹੁੰਦੀ ਹੈ ਪੱਤੀ ਚੋਂ ਗਾਂਹ ਦੀ ਗਾਂਹ ਤੁਰੀਆਂ ਜਾਂਦੀਆਂ। ਸਾਡੀ ਜੇ ਕੋਈ ਬਣਾ ਦੀ ਗੱਠ ਕੋਈ ਉਹ ਚੱਕਦਾ ਨਹੀਂ, ਪਈਆਂ ਪੀੜੀਆਂ ਤਰਲੇ ਹੈ, ਤਰਲਾ ਜ਼ਿਮੀਂਦਾਰ ਮਜਬੂਰ ਹੋਇਆ ਕੰਮ ਕਰਦਾ।
ਹੂੰ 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 ਸਰਕਾਰ ਕਹਿੰਦੀ ਬਾਪੂ ਪ- ਕਿਸਾਨ ਪ੍ਰਦੂਸ਼ਣ ਬੜਾ ਕਰਦੇ ਆ ਅੱਗ ਲਾ ਕੇ।
ਯਾਰ ਉਹਨਾਂ ਦੇ ਫੈਕਟਰੀਆਂ ਦਾ ਹੀ ਸਾਡੇ ਝੋਨਿਆਂ ਦਾ ਆਉਂਦਾ, ਹੁਣ ਅਸੀਂ ਜਾਈਏ ਕਿੱਧਰ ਨੂੰ ਫਿਰ?
ਹਾਂ ਹੂੰ
ਸਾਡੇ ਕੋਲ ਹੱਲ ਹੀ ਹੋਰ ਕੋਈ ਹੈ ਨਹੀਂ।
ਅਸੀਂ ਤਾਂ ਦਸ ਦਿਨ ਕਰਨਾ, ਉਹ ਸਾਰੇ ਸਾਰਾ ਸਾਲ ਹੀ ਕਰੀ ਜਾਂਦੇ ਆ।
ਕੋਈ ਤੁਹਾਨੂੰ ਬਦਲਾਅ ਦਿੱਤਾ ਸਰਕਾਰ ਨੇ ਪਰਾਲੀ ਦੇ ਬਦਲੇ, ਕੋਈ ਦਿੱਤਾ ਤੁਹਾਨੂੰ ਹੱਲ ਉਹਦਾ?
ਜੇ ਤਾਂ ਕੋਈ ਸਾਡਾ ਸਮਾਨ ਚੱਕਿਆ ਜਾਂਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਯਾਰ ਸਰਕਾਰ ਨੇ ਸਾਡਾ ਮੂੰਹ ਸਿਰ ਬਣਾਇਆ।
ਜੀ। ਹੂੰ
ਹੁਣ ਹੈਗੇ ਆ ਜਿਹੜੇ ਬੰਦੇ ਹੈਗੇ ਤਕੜੀਆਂ ਵੱਡੀਆਂ ਪਈਆਂ ਤੇ ਚੱਕੀ ਜਾਂਦੇ ਆ, ਜਿਹੜੇ ਦੂਜੇ ਛੋਟੇ ਮਾਲਕ ਹੈ ਉਹਨਾਂ ਨੂੰ ਤਾਂ ਅੱਗ ਹੀ ਹੱਲ ਹੋਊਗੀ, ਹੋਰ ਤਾਂ ਹੁੰਦੀ ਨਹੀਂ।
ਹੂੰ ਹੂੰ
ਜਾਂ ਕਿਤੇ ਟਰਾਲਾ ਨਹੀਂ ਜਾਂਦਾ, ਜਾਂ ਕੋਈ ਵਾਰੀ ਕੋਈ
ਪਈਆਂ ਪੀੜੀਆਂ ਟਹਿੜ ਜਾਂਦੇ ਨਹੀਂ,
ਹੂੰ
ਛੋਟੇ ਆ ਕਿੱਲੇ ਦੋ ਕਿੱਲੇ ਵਾਲੇ, ਉਹਦਾ ਅੱਗ ਹੀ ਲਾਉਣਗੇ
ਉਹ ਤਾਂ ਅੱਗ ਹੀ ਲਾਉਣਗੇ ਨਾ। ਵੱਡਾ ਕੋਈ ਬੰਦੇ ਦੇ ਪਈਆਂ ਬਣਾ ਲਈਆਂ ਜਾਂ ਉਹਨਾਂ ਦੇ ਵਾਹਣ ਵਿਹਲੇ ਐ, ਹੈਂ ਸੰਦ ਵੀ ਹੁੰਦੇ ਉਹਨਾਂ ਨੇ ਬਣਾ ਕੇ ਗੱਠਾਂ ਦੇ ਨਾਲ ਬਾਹਰ ਕਰਕੇ ਭਰਾ ਕੇ ਚਕਾ ਤੇ।
ਸੜਕ ਦੇ ਨੇੜੇ ਆ
ਜਿਹੜੇ ਕੋਈ ਦੋ ਕਿੱਲਿਆਂ ਵਾਲਾ ਪੰਜ ਕਿੱਲਿਆਂ ਵਾਲਾ ਤਾਂ ਮਰਿਆ ਮਰਿਆ, ਇਹਦਾ ਸੀਖ ਦਾ ਭਾਈਵਾਲ ਹੀ ਹੈ।
ਹੂੰ ਫਿਰ ਉਹ ਇੱਕ ਹੋਰ ਚੀਜ਼ ਹੈ, ਕਹਿੰਦੇ ਜੇ ਅੱਗ ਲਾਉਂਗੇ ਤਾਂ ਕਾਰਵਾਈ ਕਰੂ ਸਰਕਾਰ ਤੁਹਾਡੇ ਤੇ।
ਨਾ ਸਾਧਨ ਵੱਡਾ।
ਤੇ ਕਰੂਗੀ ਸੀ, ਫਿਰ ਅਸੀਂ ਜਾ ਵੜਾਂਗੇ ਥਾਣਿਆਂ 'ਚ, ਹੋਰ ਕੀ ਬੈਠੇ ਰਵਾਂਗੇ।
ਹਾਂ
ਫਿਰ ਕਣਕ ਦਾ ਵਜਾਵਾਂਗੇ ਜਵਾਕਾਂ ਜੋਗਰੀ। ਕਿੱਲਾ ਕਿੱਲਾ ਸਾਡੇ ਕੋਲ ਜਾਇਦਾਦ ਹੈ ਤੇ ਕਿੱਲਾ ਸਾਡੇ ਚੱਕੇ ਨੇ ਕਿਤੇ ਖਵਾਵਾਂਗੇ ਜਵਾਕਾਂ ਨੂੰ ਅਸੀਂ ਕੀ
ਹੂੰ ਬਿਲਕੁਲ। ਮਤਲਬ ਇਹਨਾਂ ਨੇ ਕਾਰਵਾਈ ਤਾਂ ਕਹਿਤੀ ਕਿ ਕਰਨੀ ਆ, ਪਰ ਤੁਹਾਨੂੰ ਕੋਈ ਹੱਲ ਦਿੱਤਾ ਕਿ ਭਾਈ ਹਾਂ ਅਸੀਂ ਆਪੇ ਲਏ ਨੇ ਚੱਕ ਕੇ?
ਹੱਲ? ਸਹੀ ਗੱਲ, ਵੱਡਾ ਮਾਲਕ ਲੈ ਗਿਆ, ਛੋਟਾ ਰਹਿ ਗਿਆ।
ਹੂੰ ਹੂੰ ਥੋੜਾ ਕਿਸਾਨ ਰਹਿ ਗਏ ਫਿਰ।
ਛੋਟੇ ਕੋਲੇ ਕੋਈ ਹੱਲ ਨਹੀਂ, ਨਾ ਦਾ ਸਾਧਨ ਹੈ। ਉਹਦੇ ਕੋਲੇ ਤਾਂ ਇਕੱਲੀ ਡੱਬੀ ਤੇ ਸੀਖ ਲਈ ਫਿਰਦਾ ਸੜਕ ਤੇ। ਜੇ ਤਾਂ ਸਾਡਾ ਚੱਕ ਲਿਆ ਤਾਂ ਸਾਨੂੰ ਬਿਹਤਰ ਹੈ, ਜੇ ਨਾ ਚੱਕਿਆ ਤਾਂ ਸਾਡੇ ਕੋਲ ਸੀਖ ਹੈ।
ਹੂੰ
ਤੇ ਵੱਡੇ ਆਪਦਾ ਜਿਹੜਾ ਸਵਾਦ, ਜਿਹੜਾ ਜਿਉਂ ਦੁਨੀਆ ਸਾਜੀ ਕੰਮ ਤਾਂ ਵੱਡਾ ਹੀ ਕਰਦਾ ਹੈ, ਮਰਦਾ ਤਾਂ ਛੋਟਾ ਹੀ ਹੈ, ਤੇ ਛੋਟੇ ਮਰੇ ਆ ਅਸੀਂ।
ਜੀ ਬਿਲਕੁਲ। ਹੁਣ ਅੱਗਾਂ ਲੱਗੀਆਂ ਨੇ, ਸ਼ੁਰੂ ਤੋਂ ਨਹੀਂ ਕੀਤੀਆਂ ਹਾਲੇ?
ਨਹੀਂ ਹਜੇ ਨਹੀਂ, ਹਜੇ ਤਾਂ ਵੇਖੀ ਜਾਂਦੇ ਐ ਵੀ
ਹਜੇ ਨਹੀਂ ਲੱਗੀ ਸਾਡੇ ਪਿੰਡ ਚ ਅੱਗ,
ਹੂੰ
ਕੀ ਆ ਕਿਤੇ ਪਈਆਂ 'ਚ ਚੱਕੇ ਚੁੱਕਿਆ ਜਾਵੇ, ਅੰਤ ਵੇਲੇ ਕੰਮ ਹੋਊਗਾ ਜੇ ਹੋਇਆ ਤਾਂ।
ਹੂੰ ਹੂੰ
ਦਸ ਦਿਨ ਨਹੀਂ ਹੁੰਦਾ ਜੀ, ਦਸ ਦਿਨ ਨਹੀਂ ਅੱਗ ਲੱਗਦੀ।
ਤੇ ਪਰ ਹੈਂ ਦਸ ਬਾਰਾਂ ਦਿਨ ਤਾਂ ਨਹੀਂ ਹਜੇ ਵੇਂਹਦੇ ਆ ਸਰਕਾਰ ਕਨੀ।
ਹੂੰ ਹਾਲੇ ਉਡੀਕ ਰਹੇ ਹੋ ਵੀ ਕੋਈ ਲੈ ਜੇ ਹੈ।
ਹਾਂਜੀ,
ਹਾਂ ਵੀ ਸਾਡਾ ਚੱਕਿਆ ਜਾਏ, ਗੱਠ ਬਣ ਜੇ, ਚੱਕਿਆ ਜਾਏ, ਜਾਂ ਤਵੀਆਂ ਮਾਰ ਕੇ ਕਣਕ ਡੋਲ ਦਈਏ।
ਅੱਛਾ, ਇੱਕ ਚੀਜ਼ ਹੋਰ ਆ, ਬੜੇ ਲੋਕਾਂ ਦੇ ਮਨ 'ਚ ਇਹ ਵੀ ਹੈ ਵੀ ਜਿਹੜੀ ਪਰਾਲੀ ਤਾਂ ਵਿਕਦੀ ਹੈ, ਵਿਕਦੀ ਹੈ ਤੁਹਾਡੀ ਪਰਾਲੀ?
ਸੱਤ ਮੰਗਦੇ ਆ ਯਾਰ
ਸਾਥੋਂ ਤਾਂ ਹਜ਼ਾਰ ਰੁਪਇਆ ਬਣਵਾਈ ਮੰਗਦੇ ਆ,
ਕਿੱਲੇ ਦਾ।
ਅੱਛਾ।
ਫੇਰ ਚੱਕਾਂਗੇ। ਤੇ ਉਹੀ ਗੱਲ ਤਕੜੇ ਬੰਦੇ ਵਾਲੀ ਗੱਲ ਹੈ, ਜਿਹਦੇ ਦਸ ਕਿੱਲੇ ਦਸ ਕਿੱਲੇ ਚੁਕਾ ਦੇ ਦਸ ਹਜ਼ਾਰ ਦੇਤਾ, ਉਹਦਾ ਤੇਲ ਬਚ ਗਿਆ, ਆਪਦੇ ਟਰੈਕਟਰ ਨਾਲ ਤਵੀਆਂ ਮਾਰ ਕੇ ਕਣਕ ਬੀਜ ਗਿਆ, ਤੇ ਰਹਿ ਤਾਂ ਛੋਟੇ ਹੀ ਗਿਆ।
ਹੂੰ ਹੂੰ ਹੂੰ
ਛੋਟੇ ਦਾ ਹੱਲ ਨਹੀਂ ਕੋਈ ਵੀ ਹੁੰਦਾ, ਤੇ ਨਾ ਹੀ ਹੋਵੇ ਜਿਉਂ ਦੁਨੀਆ ਸਾਜੀ ਹੈ।
ਹੂੰ ਹੂੰ ਹਾਲੇ ਤਾਂ ਜਿਵੇਂ ਅੱਗ ਲੱਗਣੀ ਸ਼ੁਰੂ ਨਹੀਂ ਹੋਈ, ਪਰ ਉਧਰ ਦਿੱਲੀ 'ਚ ਫੇਰ ਕਹਿੰਦੇ ਆ ਵੀ ਉਹ ਕਰੀ ਜਾਂਦੇ ਆ ਵੀ ਕਿਸਾਨਾਂ ਦਾ ਧੂੰਆਂ ਆ ਗਿਆ ਫੇਰ ਦਿੱਲੀ ਸਾਡੇ।
ਵੀ ਉੱਥੇ ਤਾਂ ਹੁਣ ਸਾਨੂੰ ਸਾਨੂੰ ਉਧਰ ਦਿੱਲੀ ਅੱਜ ਤਾਂ ਆਪਦੇ ਭਲਾਈਆਂ ਨੇ ਤੇ ਭਾਈਵਾਲ ਹੈ।
ਉਹ ਬਾਈ ਨਾਲ ਗੱਲ। ਹਾਂਜੀ,
ਦਿੱਲੀ 'ਚ ਪਾਣੀ ਨਹੀਂ ਗਿਆ ਮਖ, ਹੜਾਂ ਦਾ ਪਾਣੀ ਤੇ ਪੰਜਾਬ 'ਚ ਕੋਈ ਘਰ ਡੋਬਦੇ ਆ, ਫਿਰ ਦਿੱਲੀ ਤੇ ਧੂੰਆਂ ਵੱਧ ਜਾਂਦਾ ਕੋਈ।
ਹਾਂ ਹਾਂ, ਵੀ ਇਹ ਧੂੰਆਂ ਕਹਿੰਦੇ ਪਹਿਲਾਂ ਹੀ ਜਾਵੜਾ, ਇਹਦਾ ਅੱਗ ਲਾਈ ਨਹੀਂ।
ਆ ਪਾਣੀ ਦਾ ਤਾਂ ਪਤਾ ਨਹੀਂ ਲੱਗਾ ਸਰਕਾਰ ਨੂੰ ਵੀ ਪੰਜਾਬ 'ਚ ਆ ਗਿਆ, ਤੇ ਧੂਣੇ ਦਾ ਹੈ ਤੇ ਪਟਾਕੇ ਕਿੰਨੇ ਵੱਧ ਚੱਲਦੇ ਆ।
ਹੂੰ ਹੂੰ
ਨਹੀਂ, ਸੇਬੇ ਵਾਲੇ ਪੜਾਕੇ ਦਾ ਧੂੰਆਂ ਕਿੰਨਾ ਹੁੰਦਾ, ਆਪਣਾ ਕਿੱਲੇ ਦਾ ਬਣਦਾ ਨਹੀਂ।
ਹਾਂ,
ਹਾਂਜੀ,
ਸੇਬੇ ਵਾਲੇ ਪੜਾਕੇ ਦਾ ਕਿੰਨਾ ਧੂੰਆਂ ਬਣਦਾ, ਉਹਨਾਂ ਸਾਡੇ ਇੱਕ ਕਿੱਲੇ ਦਾ ਬਣਦਾ ਨਹੀਂ ਧੂੰਆਂ।
ਹਾਂ
ਅਸੀਂ ਇੰਨੀ ਇੰਨੀ ਕਰਕੇ ਬਾਲ ਲਾਂਗੇ ਜੇ ਸਾਨੂੰ ਮਾੜੀ ਖੁੱਲ੍ਹ ਦੇ ਦੇਣ ਤਾਂ।
ਹਾਂ, ਪਰ ਖੁੱਲ ਦੇਣੀ ਨਹੀਂ ਕਹਿੰਦੇ ਐਤਕੀ।
ਮੈਂ ਗੱਲ ਕਰਕੇ ਇੱਥੇ ਹੱਥ ਕੜੀਆਂ ਲਾ ਕੇ ਤੇ ਕਾਰ ਚ ਬਾ ਲੈਣਾ, ਚਲੋ ਬੈਠੋ ਚਲੋ ਉੱਥੇ।
ਹਾਂ, ਮਜਬੂਰ ਆ ਤੁਸੀਂ ਹਨਾ?
ਹੁਣ ਕਰੀਏ ਕੀ, ਮਰੇ ਆ ਇਸ ਤਾਂ ਮਜਬੂਰ ਹੈ।
ਹਾਂ,
ਇਧਰੋਂ ਤਾਂ ਮਰਦੇ ਹਾਂ ਸਰਕਾਰ ਕੰਨੀਓ, ਉਧਰੋਂ ਮਰਦੇ ਹਾਂ ਜਵਾਕਾਂ ਕੰਨੀਓ।
ਹੂੰ
ਉਹ ਸਾਨੂੰ ਕਣਕ ਬੀਜ ਕੇ ਦੇ ਕਿੱਲਾ ਕਿੱਲਾ ਸਾਡਾ ਚੱਕੀ ਦਾ ਨਹੀਂ, ਕਰੀਏ ਕੀ ਅਸੀਂ ਹੁਣ?
ਹੂੰ ਹੂੰ ਝਾੜ ਝੋਨੇ ਦਾ ਕਿਵੇਂ ਨਿਕਲਿਆ ਐਤਕੀ?
ਐ ਕੀ ਹੈਗੇ ਦਾਣੇ ਪੰਦਰਾਂ ਦਸ ਪੰਦਰਾਂ ਮਣ ਕਿੱਲੇ ਦੇ ਘੱਟ ਹੈ।
ਘੱਟ ਹੈ।
ਘੱਟ ਘੱਟ ਹਜ਼ਾਰ ਦਸ ਮਣ।
ਹਾਂ, ਹਰ ਇੱਕ ਬੰਦੇ ਦੇ।
ਹੂੰ ਅੱਛਾ, ਇੱਕ ਹੋਰ ਕਹਿੰਦੇ ਆ ਮੁੱਖ ਮੰਤਰੀ ਨੇ ਲੈਟਰ ਕਢਾਏ ਆ, ਉਹ ਕਹਿੰਦੇ ਜਿਹੜਾ ਅੱਗ ਲਾਊਗਾ ਉਹਦੀ ਪੈਨਸ਼ਨ ਬੰਦ ਕਰ ਦੇਣੀ ਹੈ, ਸਰਕਾਰੀ ਸਹੂਲਤਾਂ ਮਿਲਦੀਆਂ ਉਹ ਵੀ ਬੰਦ ਕਰ ਦੇਣੀਆਂ ਸੀ।
ਕੀ ਹੁਣ ਅਗਲੇ ਦਬਕੇ ਦਾ ਮਾਰਦਾ ਹੀ ਹੈ ਫੁੱਲ।
ਹੂੰ ਨਹੀਂ, ਹਾਂ,
ਉਹ ਉਹਨਾਂ ਦੀ ਮਰਜ਼ੀ, ਉਹਨਾਂ ਦੀ ਮਰਜ਼ੀ, ਜੇ ਤਾਂ ਦੇ ਦੇਣਗੇ ਤਾਂ ਸਰਕਾਰ ਦਾ ਅਗਲਾ ਕਰੀ ਆਉਂਦਾ, ਜੇ ਨਾ ਦੇਣਗੇ।
ਠੀਕ ਹੈ ਫੈਸਲਾ, ਫੇਰ ਤਾਂ ਵੋਟ ਫੇਰ ਪੈ ਜੂ, ਨਹੀਂ
ਜੇ ਬੰਦ ਕਰ ਦੇਣਗੇ ਤਾਂ ਫਿਰ ਕੁਰਸੀ ਟੇਢੀ ਕਰ ਦਾਂਗੇ, ਜੇ ਪੈਨਸ਼ਨਾਂ ਬੰਦ ਕਰ ਦੇਂਗੇ ਤਾਂ ਕੁਰਸੀ ਟੇਢੀ ਕਰ ਦਿਆਂਗੇ ਫਿਰ।
ਹਾਂਜੀ, ਕਿਵੇਂ? ਹੂੰ ਟੇਢੀ ਕਰ ਦੇਣਗੇ।
ਹੋਰ ਹੋਰ ਕੀ ਹੋਊਗਾ ਫਿਰ? ਜਦੋਂ ਸਾਡੀ ਰੋਟੀ ਬੰਦ ਕਰੀ ਜਾਂਦੇ ਤੇ ਫਿਰ ਹੋਰ ਹੋਰ ਕੀ ਹੋਊਗਾ?
ਹਾਂ, ਅੱਛਾ, ਪਿੱਛੇ ਜਦੋਂ ਸਰਕਾਰ ਦਿੱਲੀ 'ਚ ਸੀਗੀ ਆਮ ਆਦਮੀ ਪਾਰਟੀ ਦੇ, ਉਹ ਕਹਿੰਦੇ ਅਸੀਂ ਇੱਕ ਘੋਲ ਬਣਾਇਆ ਪਰਾਲੀ ਗਲ ਜਾ ਕਰੂ, ਘੋਲ ਮਿਲਿਆ ਤੁਹਾਨੂੰ ਉਹ?
ਸਾਡੇ ਕੋਲ ਤਾਂ ਆਹੀ ਹੈ।
ਨਾ ਨਾ, ਕੁਛ ਨਹੀਂ ਮਿਲਿਆ ਮਲਾਇਆ ਜੀ ਸਾਨੂੰ, ਕੁਛ ਨਹੀਂ ਮਿਲਿਆ ਸਾਨੂੰ।
ਹਾਂ, ਕੁਝ ਨਹੀਂ ਮਿਲਿਆ।
ਨਾ
ਹੂੰ
ਇੱਕ ਮਰਲਾ ਵੀ ਨਹੀਂ ਕਿਤੇ ਗਾਲਿਆ।
ਨਾ ਨਾ, ਕੁਛ ਨਹੀਂ ਮਿਲਿਆ।
ਇਹ ਆਇਆ ਜੀ, ਵੱਡੀਆਂ ਪਈਆਂ ਵੱਡੀਆਂ ਪਈਆਂ, ਤਕੜਾ ਵਾਹਣ ਹੈ, ਪਾਣੀ ਲਾਏ ਆ ਨੇੜੇ ਝੋਨੇ ਦੇ ਵੱਢਣ ਵੇਲੇ, ਉਹਨਾਂ ਦੇ ਤਕੜੇ ਪਈਆਂ ਤੇ ਹੈਗੇ ਆ।
ਇਹ ਪਰ ਮਤਲਬ ਹਾਂਜੀ ਜੀ, ਹੂੰ ਜੀ
ਅਗਲਾ ਦਾ ਯਾਰ ਤਵੀਆਂ ਮਾਰੂਗਾ ਤਾਂ ਵਿੱਚ ਸਾੜਾਂਗੇ ਤੇ ਚਾਰ ਵਾਹ ਤਵੀਆਂ ਬਣਾਉਣਗੇ ਤੇ ਫਿਰ ਰੂਟਾਵੇਟਰ ਮਾਰ ਕੇ ਫਿਰ ਕਣਕ ਬੀਜੀ ਦੀ ਹੈ।
ਜੀ, ਹੂੰ
ਜੇ ਗੱਠਾਂ ਚੱਕ ਲੈਣ ਤੇ ਕੇਰਾਂ ਤਵੀਆਂ ਮਾਰ ਕੇ ਤੇ ਹਲ ਮਾਰ ਕੇ ਆਪਾਂ ਕਣਕ ਡੋਲ ਦਈਏ, ਤਕੜਾ ਬੰਦਾ ਲੈ ਜਾਂਦਾ ਰਹੇ ਤਾਂ ਛੋਟਾ ਹੀ ਜਾਂਦਾ।
ਹੂੰ ਹੂੰ
ਦੋ ਕਿੱਲਿਆਂ ਵਾਲਾ, ਪੰਜਾਂ ਕਿੱਲਿਆਂ ਵਾਲਾ, ਸੱਤਾਂ ਕਿੱਲਿਆਂ ਵਾਲਾ ਮਰਿਆ ਮਰਿਆ ਹੀ ਹੈ।
ਹੂੰ ਮਤਲਬ ਅੱਗ ਲਾਉਣਾ ਕੋਈ ਸ਼ੌਂਕ ਤਾਂ ਨਹੀਂ ਤੁਹਾਡਾ?
ਨਾ ਸਾਡਾ ਚੱਕਿਆ ਜੀ, ਅਸੀਂ ਧੰਨਵਾਦ ਆਉਂਦੇ ਹਾਂ ਵੜ ਚ, ਸਾਨੂੰ ਸਾਧਨ ਨਹੀਂ ਮਿਲਦਾ।
ਹਾਂ, ਹਾਂਜੀ,
ਸਾਡੇ ਤਾਂ ਨੁਕਸਾਨ ਹੁੰਦਾ, ਸਾਡੇ ਦਰਖਤ ਮੱਚਦੇ ਜਿਹੜੇ ਖੇਤਾਂ 'ਚ
ਹੂੰ
ਖੇਤਾਂ
ਲੱਗੇ ਆ,
ਬਾਕੀ
'ਚ ਲੱਗੇ ਆ,
ਪ੍ਰਦੂਸ਼ਣ ਸੈੱਟ ਕਰਦੇ ਆ।
ਜਿਹੜਾ ਧੂੰਆਂ ਹੈ, ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਧੂੰਆਂ ਚੜਦਾ ਉਹ।
ਹਾਂ, ਨੇੜੇ ਸਾਨੂੰ ਚੜਦਾ ਜੀ, ਸਾਡੇ ਅਸੀਂ
ਹਾਂ,
ਅੱਖਾਂ ਮੱਚਦੀਆਂ ਸਾਨੂੰ ਵੀ ਆਏ ਆ ਵੀ ਸਾਡਾ ਚੱਕਿਆ ਜੇ, ਪਰ ਚੱਕੀ
ਲਾਉਂਦੇ ਹਾਂ, ਅੱਖਾਂ ਮੱਚਦੀਆਂ, ਸਾਹ ਦਾ ਰੋਗ ਬਣਦਾ।
ਹੂੰ ਹੂੰ ਚੱਕੀ ਦਾ ਨਹੀਂ ਪਰ ਹਨਾ।
ਦਾ ਨਹੀਂ, ਚੱਕੀ ਦਾ ਨਹੀਂ।
ਹੂੰ
ਮਜਬੂਰ ਆ ਅਸੀਂ ਸਰਕਾਰ ਕੰਨੀਓ ਵੀ ਤੇ ਘਰਾਂ ਕੰਨੀਓ ਵੀ। ਆਹ ਗੱਲ ਹੈ।
ਬਿਲਕੁਲ। ਹੋਰ ਵੀ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆਂ। ਕੀ ਹਾਲਾਤ ਨੇ ਬਾਈ ਜੀ, ਕੋਈ ਨਿਕਲਿਆ ਪਰਾਲੀ ਦਾ ਹੱਲ ਤੁਹਾਡੇ?
ਹੱਲ ਕਾਹਦਾ ਨਿਕਲਣਾ ਸੀਗਾ?
ਹਾਂ
ਹੱਲ ਤਾਂ ਨਿਕਲੂ ਤਾਂ ਹੀ ਜੇ ਉਸ ਤਰ੍ਹਾਂ ਮਸ਼ੀਨਾਂ ਦੇਣਗੇ ਤਾਂ।
ਜੀ,
ਹਾਂ,
ਮਸ਼ੀਨ ਤਾਂ ਕੋਈ ਆਉਂਦੀ ਨਹੀਂ, ਮਸ਼ੀਨ ਇੱਕ ਜਾਂ ਦੋ ਹੁੰਦੀਆਂ ਐਡੇ ਪਿੰਡ ਦੇ ਵਿੱਚ, ਕਿੱਥੇ ਉਹ ਹੱਲ ਹੁੰਦਾ ਉਹਦਾ?
ਹੂੰ ਮਤਲਬ ਕਈ ਪਿੰਡਾਂ 'ਚ ਤਾਂ ਮਸ਼ੀਨਾਂ ਹੈ ਵੀ ਨਹੀਂ ਕਹਿੰਦੇ।
ਕੋਈ ਮਸ਼ੀਨ ਹੈ ਨਹੀਂ ਆ।
ਜੇ ਉਹਨਾਂ ਨੂੰ ਵੱਡੀਆਂ
ਜੇ ਕੋਈ ਲੈ ਕੇ ਆਉਂਦਾ ਤਾਂ ਕੋਈ ਦੋ ਚਾਰ ਘਰ ਰਲ ਕੇ ਲੈ ਕੇ ਆਉਂਦੇ ਆ।
ਜੀ।
ਪ੍ਰੋਜੈਕਟ ਵੱਡਾ ਨਹੀਂ ਲਈਦਾ ਗਾ ਇੱਕ ਤਾਂ।
ਹੂੰ ਹੁਣ ਅੱਗ ਲਾਉਂਗੇ ਫਿਰ ਐਤਕੀ?
ਤੇ ਅਸੀਂ ਤਾਂ ਕਸੂਗੀ ਫਿਰ ਜਦੋਂ ਨਾ ਚੱਕੀ ਗਈ।
ਹਾਂ,
ਕਣਕ ਤਾਂ ਬੀਜਾਂਗੇ।
ਕਣਕ ਤਾਂ ਬੀਜਣੀ ਆ,
ਹੂੰ ਬਿਲਕੁਲ, ਕਣਕ ਤਾਂ ਕਿਉਂਕਿ ਬੀਜਣੀ ਪੈਣੀ ਹੈ ਹੁਣ ਤਾਂ।
ਕਣਕ ਤਾਂ ਬੀਜਣੀ ਪੈਣੀ ਆ ਫਿਰ ਵਾਹਣ ਤਾਂ ਹੁਣ।
ਸਾਡੇ ਕੋਲੇ ਉਹੀ ਦੋ ਕਿੱਲੇ ਵਾਹਣ ਹੈ, ਉਹੀ ਦੋ ਕਿੱਲੇ ਇਹਨਾਂ ਕਨੀ ਚੱਕੀ ਗਏ, ਨਾ ਕਣਕ ਬੀਜੀ ਕਿ ਫਿਰ ਠੀਕ ਤਾਂ ਸਾਡੇ ਤੋਂ ਲੱਗੂਗੀ।
ਹਾਂ,
ਹੂੰ ਤੇ ਫਿਰ ਜਿਹੜੀ ਕਹਿੰਦੇ ਕਾਰਵਾਈ ਕਰਾਂਗੇ ਤੁਹਾਡੇ ਤੇ।
ਤੇ ਜੇ
ਕਾਰਵਾਈ ਕਰੀ ਜਾਣ ਫਿਰ, ਜਿਹੜਾ ਕਰਨੀ ਉਹਨਾਂ ਨੇ ਕ- ਕਣਕ ਸਾਨੂੰ ਕਣਕ ਘਰੇ ਛੱਡ ਜਾਣਾ, ਨਹੀਂ ਅੱਗ ਲਾਉਂਦਾ ਕੋਈ।
ਅਸੀਂ ਨਹੀਂ ਅੱਗ ਲਾਉਂਦੇ, ਪਏ ਆ ਵਿਹਲੇ ਵਾਹਣ, ਗਲੀ ਜਾਊਗੀ ਪਾਣੀ ਛੱਡ ਦਿਆ ਕਰਾਂਗੇ, ਝੋਨਾ ਫੇਰ ਲਾ ਦਿਆਂਗੇ।
ਹੂੰ ਹੂੰ ਹਾਂ ਹੂੰ ਹਾਂ, ਮਤਲਬ ਦੇਣਾ ਕੁਝ ਨਹੀਂ, ਲੈਣ ਨੂੰ ਸਾਰਾ ਕੁਝ ਹੈ।
ਸਾਨੂੰ ਖਾਣ ਨੂੰ ਦੇ ਦੇਣ, ਸਾਡੀ ਬਚਤ ਨਾ ਦੇਣ ਸਾਨੂੰ, ਸਾਡੀ ਤਾਂ ਹੈ ਸਾਰਾ ਕੁਛ ਹੈ ਸਾਨੂੰ।
ਹੂੰ
ਚੱਲ ਪੰਜਾਹ ਪਚਵੰਜਾ ਨਿਕਲਦੀ ਹੈ, ਸਾਨੂੰ ਕੱਢੀ ਕਢਾਈ ਚਾਲੀ ਮਣ ਦੇ ਦੇਣ ਕਿੱਲੇ ਦੀ, ਤਾਂ ਅਸੀਂ ਨਹੀਂ ਅੱਗ ਲਾਉਂਦੇ, ਬੈਠੇ ਹਾਂ।
ਜੀ। ਹੂੰ ਹੂੰ
ਹੁਣ ਜਵਾਕ ਤਾਂ ਪਾਲਣੇ ਹੀ ਹੈ।
ਬਿਲਕੁਲ।
ਹੁਣ ਜਵਾਕਾਂ ਨਾਲ ਮਾਰੇ ਤੂੰ ਫਿਰਦਾ, ਜਵਾਕਾਂ ਦੇ ਮਾਰੇ ਅਸੀਂ ਫਿਰਦੇ ਹਾਂ।
ਬਿਲਕੁਲ।
ਜਦੋਂ ਜਵਾਕਾਂ ਦੇ ਵਾਹਣ ਵਿਹਲੇ ਪਏ, ਸਾਨੂੰ ਤਾਂ ਰੋਟੀ ਨਹੀਂ ਕਿਸੇ ਨੇ ਦੇਣੀ।
ਹੂੰ
ਕਹਿੰਦਾ ਭੈਣ ਦੀ ਤੁੜੀ ਦਾ ਕਿਸਾਨ ਸੁਣੀ ਯਾਰ ਚ ਫਿਰਦੇ ਆ ਤੇ ਪਰਾਲੀ ਦਾ ਸਾੜੀ ਤੇ ਕਣਕ ਕਿੱਥੋਂ ਬੀਜ ਗਈ, ਫਿਰ ਕਿੱਧਰ ਨੂੰ ਜਾਵਾਂਗੇ ਅਸੀਂ?
ਹੂੰ ਹਾਂ,
ਅਸੀਂ ਮਰੇ ਜਮਾ। ਤੈਨੂੰ ਅੰਤ ਵੇਲੇ ਗੱਲ ਦੱਸਦੀ ਵੀ ਨਿੱਕਾ ਕਿਸਾਨ ਮਰਿਆ ਮਰਿਆ ਹੀ ਹੈ।
ਤੁਹਾਨੂੰ ਕੋਈ ਸਮਝਾਉਣ ਵੀ ਆਉਂਦੇ ਹੋਣਗੇ ਹੁਣ ਪਿੰਡਾਂ 'ਚ?
ਅਜੇ ਕੋਈ ਨਹੀਂ ਆਇਆ ਸਾਡੇ ਕੋਲੇ।
ਆਇਆ ਵੀ ਕੋਈ ਨਹੀਂ ਹੈ।
ਸਾਨੂੰ ਤਾਂ ਦਬਕਾ ਮਾਰ ਜਾਂਦੇ ਵੀ ਜੇ ਅੱਗ ਲਾਈ ਪੱਚੀ ਸੌ ਰੁਪਈਆ ਤੁਹਾਨੂੰ ਜੁਰਮਾਨਾ ਪਊਗਾ ਕਿੱਲੇ ਦਾ, ਤੇ ਹੱਥ ਕੜੀ ਲੱਗ ਜੂਗੀ, ਤੇ ਸਾਨੂੰ ਤਾਂ ਕੜੀ ਵਾਲੀਆਂ ਖਾਣੀਆਂ ਪੈਣਗੀਆਂ, ਤੇ ਖਾਈ ਚੱਲਾਂਗੇ।
ਹਾਂ ਹੂੰ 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 ਹੂੰ
ਆਹ ਗੱਲ ਹੈ।
ਹਾਂ, ਜਿਵੇਂ ਸੈਟੇਲਾਈਟ ਕਹਿੰਦੇ ਹੁਣ ਚੱਲ ਪੈਣੀ ਹੈ, ਫੇਰ ਪਤਾ ਲੱਗ ਜਾਏਗਾ ਕਿਹਨੇ ਲਾਈ ਅੱਗ।
ਨਹੀਂ ਜੀ, ਉਦੋਂ ਨਹੀਂ ਚੱਲੀ ਅੱਗੇ, ਜਦੋਂ ਦਾ ਦਰਿਆ ਦਾ ਪਾਣੀ ਸਰਵਾ ਕਰਦੇ ਉਦੋਂ ਦੀ ਲਾਈਟ ਨਹੀਂ ਚੱਲੀ ਗਈ।
ਹੈਂ?
ਜਾਂ ਜੋ ਹੋਰ ਪੜਾਕੇ ਹੁੰਦੇ ਇੱਕ ਫੈਕਟਰੀ ਨੂੰ ਅੱਗ ਲਾ ਜਾਂਦੀ, ਉਦੋਂ ਨਹੀਂ ਚੱਲਦੀ ਉਹ ਵੀ ਇਹ ਕੱਲੀ ਪਰਾਲੀ ਵਾਲੇ ਚੱਲਦੀ ਆ ਕੇ।
ਹੁਣ ਛੋਟੇ ਬੰਦੇ ਦਾ ਕੀ? ਹਾਂ, ਜੇ ਮਸ਼ੀਨ ਮਸ਼ੂਨ ਹੋਵੇ ਚਲੋ ਹੱਲ ਹੋ ਜੇ।
ਠੀਕ ਹੈ ਜੀ।
ਨਹੀਂ ਜੀ, ਜੇ ਕੋਈ ਮਸ਼ੀਨਾਂ ਮਸ਼ੂਨਾਂ ਪਿੰਡ 'ਚ ਹੋਣ, ਅਜੇ ਬਾਹਲਾ ਤਾਂ ਨਹੀਂ ਵੀ ਕੋਈ ਕਾਲ ਕਰੀ ਜਾਣ, ਪੰਦਰਾਂ ਵੀਹ ਦਿਨ ਚੱਲ ਹਜੇ ਬਿਜਾਈ ਦਾ ਹੈ ਨਹੀਂ, ਪੰਦਰਾਂ ਵੀਹਾਂ ਦਿਨਾਂ 'ਚ ਕੋਈ ਮਸ਼ੀਨਾਂ ਆ ਜਾਣ, ਚੱਕੀਆਂ ਜਾਣ, ਸਾਨੂੰ ਬੜਾ ਫਾਇਦਾ।
ਹਾਂਜੀ ਜੀ। ਹੂੰ ਹੂੰ ਡਿੱਕੀਆਂ ਨੇ ਉਹਨਾਂ ਨੇ।
ਡਿੱਕੀ ਜਾਂਦੇ ਆ ਤੇ ਹੁਣ ਨਹੀਂ ਲਾਈ ਹਜੇ ਕਿਸੇ ਬੰਦੇ ਨੇ।
ਹੂੰ ਹਾਲੇ ਕਿਸੇ ਨੇ ਲਾਈ ਨਹੀਂ ਅੱਗ ਮਤਲਬ। ਹੂੰ
ਆਹ ਜਿਹੜਾ ਹੈਗਾ ਨਾ ਖੱਖ ਜੀ ਚੜੀ, ਇਹ ਇਕੱਲਾ ਦੀਵਾਲੀ ਦਾ ਧੂੰਆਂ ਹੈ, ਇੱਕ ਕਿਸੇ ਨੇ ਅਜੇ ਤਾਈਂ ਗੱਠ ਨਹੀਂ ਸਾੜੀ ਚੱਕੀ ਨੇ ਸਰਕਾਰ ਕੰਨੀ ਬਸ।
ਹਾਂ ਹੂੰ ਜੀ। ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।